ਬਚਨ ਸਿੰਘ ਬਿੱਟੂ।
ਕਿਹੜਾ ਪਿੰਡ ਹੈਗਾ?
ਮੰਝੀਰੀ ਸਰਪੰਚ ਆ ਐਕਸ।
ਕੀ ਕਹਿਣਾ ਚਾਹੁੰਦੇ ਹੋ ਵੀ ਹੜ੍ਹ ਨਾਲ ਤੁਹਾਡੇ ਪਿੰਡਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਬਣੇ ਨੇ? ਪਿੱਛੇ ਇੱਕ ਇੰਡਸਟਰੀ ਹੈ, ਦੇਖ ਰਿਹਾ ਮੈਂ, ਕ੍ਰੈਸ਼ਰ ਇੰਡਸਟਰੀ, ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ।
ਅੱਜ ਤੇ ਲੱਭਣ ਡਈ ਆ ਤੁਹਾਨੂੰ ਜੀ ਇਹ, ਉਸ ਦਿਨ ਤੇ ਲੱਭਦਾ ਹੀ ਕੁਛ ਨਹੀਂ ਇੱਥੇ ਬਿਲਕੁਲ। ਟਿੱਪਰਾਂ, ਜੇਸੀਬੀਆਂ, ਮਸ਼ੀਨਾਂ, ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਇੰਡਸਟਰੀ ਹੈਗੀ ਹੈ, ਕੋਈ ਨਹੀਂ ਹੈਗੀ, ਕੋਈ ਕੋਠਾ, ਕੋਈ ਕੁਛ ਨਹੀਂ ਲੱਭਣ ਦਾ। ਇਹ ਥੋੜ੍ਹੀ ਸਰਕਾਰ ਨੇ ਵੀ ਇੱਦਾਂ ਕੀਤਾ ਕਿ ਜਿੱਦਾਂ ਬੱਦਲ ਫਟਣ ਡੇ ਸੀ ਪਹਿਲਾਂ, ਉਸ ਟਾਈਮ ਥੋੜ੍ਹਾ ਥੋੜ੍ਹਾ ਡੈਮ ਚੋਂ ਪਾਣੀ ਨਿਕਾਸੀ ਕਰੀ ਜਾਂਦੇ ਤੇ ਇੰਨਾ ਪਾਣੀ ਜਮ੍ਹਾਂ ਨਹੀਂ ਹੋਣਾ। ਦੂਜਾ ਨੰਬਰ ਇਹ ਹੈ ਕਿ ਇੰਡਸਟਰੀਆਂ ਲੱਗੀਆਂ ਜ਼ਰੂਰ ਨੇ, ਇਹ ਚਲੀਆਂ ਨਹੀਂ। ਇਹੀ ਦਰਿਆ ਥੋੜ੍ਹਾ ਹੋਰ ਡੂੰਘਾਈ 'ਚ ਹੋ ਜਾਂਦਾ ਤੇ ਇਹ ਦਰਿਆ ਨੇ ਪਾਣੀ ਜਿਹੜਾ ਕੰਟਰੋਲ ਕਰ ਜਾਣਾ ਸੀ। ਕੰਟਰੋਲ ਕੀਤਾ, ਪਰ ਉਹਨਾਂ ਨਹੀਂ ਕੀਤਾ, ਕਿਉਂਕਿ ਪਿੱਛੋਂ ਪੰਮੇ ਲੱਗੋਂ ਵੀ ਘੋਰ ਪੈ ਗਿਆ। ਇਹੀ ਮਤਲਬ ਸਾਡਾ ਦਰਿਆ ਕਿਹੜਾ ਉੱਚਾ ਤੇ ਪਿੰਡ ਦਾ ਲੈਵਲ ਨਾਲੋਂ ਸਾਡਾ ਦਰਿਆ ਕਾਫੀ ਉੱਚਾ। ਇਹ ਇੰਡਸਟਰੀਆਂ ਨਾਲ ਥੋੜ੍ਹਾ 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 ਕਿੱਦਾਂ ਇਹ ਕ੍ਰੈਸ਼ਰ ਲੱਗੇ ਨੇ, ਇਹ ਡੂੰਘਾਈ ਕਰਨ ਦੇ ਵਿੱਚ ਇੱਕ ਨਹਿਰ ਟਾਈਪ ਬਣ ਜੇ ਤੇ ਸਾਰਾ ਪਾਣੀ ਇਹ ਕੰਟਰੋਲ ਹੋ ਸਕਦਾ ਸੀ। ਪਰ ਉਹ ਸਰਕਾਰ ਨੇ ਇੰਡਸਟਰੀਆਂ ਵੀ ਨਹੀਂ ਚੱਲਣ ਦਿੱਤੀਆਂ। ਫਿਰ ਡੈਮ ਦੇ ਵਿੱਚ ਵੀ ਪਾਣੀ ਜਮ੍ਹਾਂ ਰੱਖਿਆ। ਜਿੱਦਾਂ ਬੱਦਲ ਫਟੇ ਆ, ਇੱਕ ਦੋ ਵਾਰੀ ਪਹਿਲਾਂ ਵੀ ਸੂਚਨਾ ਮਿਲੀ ਕਿ ਹਿਮਾਚਲ 'ਚ ਵਰਖਾ ਬਹੁਤ ਹੋ ਰਹੀ ਹੈ ਤੇ ਬੱਦਲ ਫਟਣ ਡੇ ਨੇ। ਉਸ ਟਾਈਮ ਨਿਕਾਸੀ ਕਰੀ ਜਾਂਦੇ ਪਾਣੀ ਦੀ ਨਾਲ ਨਾਲ, ਤੇ ਡੈਮ 'ਚ ਜਿਹੜਾ ਇਕੱਠਾ ਪਾਣੀ ਹੋਇਆ, ਉਹ ਇਕੱਠਾ ਨਹੀਂ ਸੀ ਹੋਣਾ, ਫਿਰ ਕੰਟਰੋਲ 'ਚ ਹੀ ਰਹਿਣਾ ਸੀ। ਦੂਸਰਾ ਨੰਬਰ ਵੀ ਪਰਲਾ ਪਾਸਾ ਉੱਚਾ ਹੋ ਗਿਆ, ਤਾਰਾਗੜ੍ਹ ਸਾਈਡ, ਇੱਧਰ ਹੈ ਗੱਜੂ ਸਾਈਡ, ਤੇ ਇਹ ਪਾਸਾ ਜਿਹੜਾ ਨੀਵਾਂ ਹੋ ਗਿਆ। ਮਤਲਬ ਕਿ ਹੁਣ ਪਾਣੀ ਦਾ ਨਿਕਾਸ ਵੀ ਸਾਰਾ ਇੱਧਰ ਹੋ ਗਿਆ। ਹੁਣ ਦਰਿਆ ਸਾਡਾ ਸਾਡੇ ਧੂਸੀ ਬੰਨ੍ਹ ਨਾਲੋਂ ਲੈਵਲ ਦੇ ਵਿੱਚ ਉੱਚਾ, ਉਹ ਪਾਣੀ ਸਾਂਭਦਾ ਹੀ ਨਹੀਂ। ਉਹ ਦਰਿਆ ਜਿਹੜਾ, ਉਹਦਾ ਹੀ ਮਾਲ ਬਾਹਰ ਨਿਕਲ ਜੇ, ਦਰਿਆ ਕਾਫੀ ਡੂੰਘਾ ਹੋ ਜੇ, ਜਦੋਂ ਇੱਕ ਫਲੋਰ ਪੁਲ ਤੋਂ ਲੈ ਕੇ ਥੱਲੇ ਤੱਕ ਕੋਈ 20-20 ਫੁੱਟ ਥੱਲੇ ਚੱਲ ਜੇ ਦਰਿਆ, ਤੇ ਕਿੰਨਾ ਪਾਣੀ ਆਇਆ, ਇਹ ਧੂਸੀ ਨਾਲ ਵੀ ਨਹੀਂ ਵੱਜਣਾ। ਤੇ ਇਹ ਮਤਲਬ ਕਿ ਕਾਫੀ ਥੱਲੇ ਕੰਟਰੋਲ ਕਰ ਸਕਦਾ ਸੀ ਦਰਿਆ। ਇਹਦੇ ਵਿੱਚ ਕੁਝ ਸਰਕਾਰ ਦੀ ਵੀ ਅਣਗਹਿਲੀ ਹੈਗੀ ਹੈ ਤੇ ਕੁਝ ਮਤਲਬ ਵੀ ਡੈਮ ਵਾਲਿਆਂ ਵੀ ਪਹਿਲਾਂ ਪਾਣੀ ਛੱਡਿਆ ਨਹੀਂ। ਪਹਿਲਾਂ ਪਾਣੀ ਛੱਡਦੇ ਰਹਿੰਦੇ ਤੇ ਪਾਣੀ ਇਕੱਠਾ ਨਹੀਂ ਹੋਣਾ, ਖਤਰੇ ਦੇ ਮੀਟਰ ਨਿਸ਼ਾਨ ਤੇ ਨਹੀਂ ਜਾਣਾ।
ਨਾ ਸਰਬਜੀਤ ਸਿੰਘ ਉਰਫ ਸਾਬਾ। ਸਰਕਾਰ ਦੀ ਕਾਹਦੀ ਹੈ, ਹੁਣ ਮੱਥੇ ਦੋਸ਼ ਲਾਣਾ ਤੇ ਸਰਕਾਰ ਦੇ ਭਾਵੇਂ ਲਾ ਦਈਏ, ਪਰ ਉਹ ਗੱਲ ਨਹੀਂ ਬਣਦੀ।
ਮਰਜ਼ੀ ਤੇ ਮਹਾਰਾਜ ਦੀ ਆ ਨਾ, ਸਰਕਾਰ ਦਾ ਇਹਦੇ 'ਚ ਕਾਹਦਾ ਕਸੂਰ? ਉਹਨਾਂ ਥੋੜ੍ਹਾ ਪਾਣੀ ਘਲਾਇਆ। ਪਾਣੀ ਤੇ ਵੱਧ ਗਿਆ, ਟੁੱਟ ਗਿਆ, ਆ ਗਿਆ, ਇਹਦੇ 'ਚ ਸਰਕਾਰਾਂ ਦਾ ਕੀ ਲੈਣ ਦੇਣ ਆ। ਬਾਕੀ ਮੇਰੇ ਟਰੈਕਟਰ, ਜੀਪਾਂ, ਗੱਡੀਆਂ, ਚੈਨ ਵਾਲੀਆਂ ਮਸ਼ੀਨਾਂ, JCB, tractor ਵਿੱਚ ਡੁੱਬ ਗਏ ਆ ਜੀ। ਕੋਈ ਗੱਲ ਨਹੀਂ, ਉਹ ਹੁਣ ਝੱਲਣਾ ਹੀ ਪੈਣਾ ਜੀ। ਤੇ ਉਹ ਤੇ ਸਰਕਾਰ ਨੂੰ ਚਾਹੀਦਾ ਕਿ ਇਹ ਨਹਿਰ ਟਾਈਪ ਬਣਾ ਦਿੰਦੀ, ਨਾਲੇ ਸਰਕਾਰ ਕੋਲ ਪੈਸੇ ਚਾਰ ਆਣੇ ਸੀ, ਕਰੋੜਾਂ ਰੁਪਈਏ ਆਣੇ ਸੀ। ਜੇ ਇਹਨੂੰ ਪਟਾਈ ਕਰਾ ਕੇ ਥੱਲੇ ਤੱਕ ਕਰ ਦਿੰਦੀ, ਪਾਣੀ ਇੱਕ ਬੂੰਦ ਨਹੀਂ ਸੀ ਬਾਹਰ ਆਣਾ। ਇਹ ਨਲਾਇਕੀ ਹੈਗੀ ਆ ਕਿ ਇਹਨਾਂ ਨੂੰ ਚਾਹੀਦਾ ਕਿ ਸਾਰਾ ਜਿੰਨਾ ਹੈਗਾ ਠੇਕਾ ਦਿੰਦੀ ਠੇਕੇਦਾਰਾਂ ਨੂੰ ਤੇ ਪਟਾਈ ਕਰਾਂਦੀ ਤੇ ਕ੍ਰੈਸ਼ਰ ਵੀ ਚੱਲਦੇ ਤੇ ਸਰਕਾਰ ਵੀ ਸੌਖੀ ਹੁੰਦੀ। ਸਰਕਾਰ ਨੂੰ ਮਾਲੀ ਆਣਾ ਸੀਗਾ, ਕਰੋੜਾਂ ਰੁਪਈਏ ਮਾਲੀ ਆਣਾ ਸੀ, ਅਰਬਾਂ ਰੁਪਈਏ ਮਾਲੀ ਆਣਾ ਸੀ ਇਹਨਾਂ ਨੂੰ। ਇਲਾਕਾ ਵੀ ਬਚ ਜਾਣਾ ਸੀ ਤੇ ਅਸੀਂ ਵੀ ਬਚ ਜਾਣਾ ਸੀ। ਚਲੋ ਬਾਕੀ ਕੀ ਕਹਿ ਸਕਦੇ ਹਾਂ ਜੀ, ਮਹਾਰਾਜ ਗੁਰੂ ਸਾਰਿਆਂ ਦਾ ਭਲਾ ਕਰੇ, ਬਾਕੀ ਕੋਈ ਗੱਲ ਨਹੀਂ।